ਸੋ ਹੁਣ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ Baba Farid University of Health Science.
7 ਵਜੇ ਦਾ ਟਾਈਮ ਦੇ ਕੇ 11:30 ਕਰਦੇ ਆ ਪੂਰੇ।
ਆਮ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਨਹਿਰਾਂ ਹੁੰਦੀਆਂ ਉਹ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਜਾਂਦੀਆਂ ਹੁੰਦੀਆਂ, ਪਰ ਜਿਹੜੀ ਆ ਫਰੀਦਕੋਟ ਦੇ ਵਿੱਚ ਨਹਿਰ ਆ ਇਹ ਲਹਿੰਦੇ ਤੋਂ ਚੜ੍ਹਦੇ ਵੱਲ ਜਾਂਦੀ ਆ। ਇਹ ਪਹਿਲੀ ਨਹਿਰ ਦੇਖੀ ਆ ਮੈਂ ਅੱਜ। ਤੁਹਾਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਵੀ ਕਿਹੜੇ ਵੇਲੇ ਭਾਰੂ ਪਈਏ। ਆ ਗਿਆ ਆਪਣਾ ਸ਼ਹਿਰ ਜਗਰਾਵਾਂ, ਠੰਡੀਆਂ ਛਾਵਾਂ।
ਕਿਹੜੇ?
ਬੋਲੇ ਲਫੇੜੇ ਲਾਇਓ ਮੇਰੇ ਤਾਂ ਉਹਨੇ। ਉਦੋਂ ਬਾਅਦ ਨਾ ਤਾਂ ਮੈਨੂੰ ਸਿੰਘ ਵਰਸਸ ਕੌਰ ਫਿਲਮ ਭੁੱਲੀ ਅੱਜ ਤੱਕ। ਬਸ ਕਰ ਹੁਣ, ਚਟਣੀ ਅਜੀਬ ਨਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਪਹਿਲਾਂ ਤਾਂ ਧੁੰਦ ਬਹੁਤ ਅੱਜ। ਮੈਂ ਤੇ ਸੁਮਨ ਅੱਜ ਚੱਲੇ ਆ ਫਰੀਦਕੋਟ ਨੂੰ, ਥੋੜਾ ਜਿਹਾ ਕੰਮ ਸੀ ਯੂਨੀਵਰਸਿਟੀ 'ਚ। ਉਹਨੇ ਦਿੱਤਾ ਸੀਗਾ 8 ਵਜੇ ਦਾ ਟਾਈਮ, ਪਰ ਹੁਣ ਜਿਹੜਾ ਟਾਈਮ ਆ 9:30 ਹੋ ਚੁੱਕੇ ਨੇ। ਪਹਿਲਾਂ ਤਾਂ ਲੜੂ ਮੇਰੇ ਨਾਲ, ਪਰ ਕਸੂਰ ਮੇਰਾ ਵੀ ਨਹੀਂ। ਰਾਤ ਆਏ ਸੀਗੇ ਅੜੀਸਰ ਸਾਹਿਬ ਤੋਂ, ਪਹਿਲਾਂ ਤਾਂ 1:30 ਵਜੇ ਆ ਕੇ ਰਾਤ ਸੁੱਤੇ ਤੇ ਧੁੰਦ ਬਹੁਤ ਸੀ ਤੇ ਧੁੰਦ ਜਿਹੜੀ ਹੁਣ ਵੀ ਬਹੁਤ ਆ। ਉਹਨੇ ਲੜਨਾ ਵੀ ਮੈਂ ਦਿੱਤਾ ਸੀ ਇੰਨੇ ਵਜੇ ਦਾ ਟਾਈਮ ਤੇ ਤੂੰ ਪਹੁੰਚਿਆ ਨਹੀਂ। ਇਹ ਤੁਹਾਨੂੰ ਪਤਾ ਹੀ ਆ ਵੀ ਘਰ ਘਰ ਦੀ ਕਹਾਣੀ ਆ। ਬਾਕੀ ਕਹਿੰਦੇ ਹੁੰਦੇ ਆ ਵੀ ਇਹਨਾਂ ਨੂੰ ਮਾੜਾ ਜਿਹਾ ਬਹਾਨਾ ਚਾਹੀਦਾ ਬੰਦੇ ਤੇ ਪ੍ਰਭਾਵ ਪਾਉਣ ਨੂੰ, ਤੇ ਬਹਾਨਾ ਮਿਲ ਚੁੱਕਿਆ। ਹੁਣ ਦੇਖਦੇ ਆ ਵੀ ਗੱਲ ਕੀ ਬਣਦੀ ਆ ਜਾ ਕੇ। ਆ ਜਾਓ ਕਰਾਂ ਫਿਰ।
7 ਵਜੇ ਦਾ ਟਾਈਮ ਦੇ ਕੇ 11:30 ਕਰਦੇ ਆ ਪੂਰੇ।
ਉਹ ਧੁੰਦ ਵਾਲੀ ਆ, ਹਜੇ ਕਿਹੜਾ ਹਟੀ ਆ ਲੈ ਹੁਣ।
ਨਾ ਜਾਨੂੰ ਯੂਨੀਵਰਸਿਟੀ ਬੰਦ ਹੋ ਜਾਣੀ ਆ।
ਉਹ ਦਿਸਣ ਹੀ ਹੋਣ ਲੱਗਿਆ, ਮੈਨੂੰ ਕੀ ਪਤਾ ਸੀਗਾ। ਮੈਂ ਰਾਤ ਤਾਂ 1:30 ਵਜੇ ਅੜੀਸਰ ਸਾਹਿਬ ਤੋਂ ਆਇਆ, ਤੈਨੂੰ ਦੱਸਿਆ ਤਾਂ ਸੀਗਾ।
ਮੈਂ 7 ਵਜੇ ਦੀ ਤਿਆਰ ਹੋਈ ਬੈਠੀ ਸੀ, ਮੈਨੂੰ ਹੈਪੀ ਭੈਣੇ ਨੇ ਉਠਾਤਾ ਸੀ।
ਚੱਲ ਕੋਈ ਨਾ, ਪਹੁੰਚ ਹੀ ਜਾਣਾ ਵਾ, ਅੱਧਾ ਘੰਟਾ ਲੇਟ ਪਹੁੰਚ ਜਾਂਗੇ।
ਐਡਮਿਸ਼ਨ ਪ੍ਰੋਸੈਸ ਬੰਦ ਹੋ ਜਾਣੇ ਉੱਥੇ।
ਕੋਈ ਨਾ, ਪ੍ਰੋਸਪੈਕਟ ਹੀ ਫੜਨਾ, ਪੁੱਛੇ ਉਹਨੇ ਆਪਾਂ।
ਨਹੀਂ, ਪ੍ਰੋਸਪੈਕਟ ਤਾਂ ਮਿਲ ਜੂਗਾ, ਪਰ ਆਏ ਆ ਉਹ ਨਾ ਆਫ ਨਾ ਕਰ ਦੇਣ ਉਹ ਆਪਦਾ।
ਹਾਂ ਕੀ ਉਹ ਨਹੀਂ ਆਫ ਹੁੰਦਾ, ਇਹ ਤਾਂ 11:30 ਹੋਏ ਆ, 1 ਵਜੇ ਤੈਨੂੰ ਪਹੁੰਚ ਜਾਣਾ ਆਪਾਂ ਉੱਥੇ।
ਗੱਡੀ ਚਲਾਉਣੀ ਆ ਕਿ ਮੁੜਦੇ ਹੋਏ ਚਲਾ ਲੂੰ?
ਹੈਂ,
ਚਲੋ ਹੁਣ ਤਾਂ ਅੱਗੇ ਲੇਟ ਆ,
ਗੱਡੀ ਚਲਾਉਣ ਤਾਂ ਸ਼ੇਰ ਹੀ ਰਹਿਨੀ ਆ।
ਮੁੜਦੇ ਹੋਏ ਚਲਾਉ। ਪੂਰੀ ਆ ਮੈਂ
ਮੇਰੇ ਆਏ ਤੋਂ ਕਿਹੜਾ ਫਿਰ ਤੂੰ ਤਿਆਰ ਸੀਗੀ?
ਤਿਆਰ ਤਾਂ ਹੋ ਗਈ ਸੀ, ਕਾਫੀ ਰੇ ਪੀਂਦੀ ਸੀ ਮੈਂ ਤਾਂ।
ਫੇਰ ਤੂੰ ਪੂਰੀ ਤਰ੍ਹਾਂ ਤਿਆਰ ਸੀਗੀ, ਨਾਲੇ ਮੈਂ ਲੇਟ ਸੀ ਘੰਟਾ। ਐਵੇਂ ਇਹ ਤਾਂ ਬਹਾਨਾ ਹੀ ਭਾਲਦੀਆਂ।
ਉਹ ਕਾਫੀ ਰਹਿੰਦੀ ਸੀ, ਬਾਕੀ ਤਾਂ ਤਿਆਰ ਹੀ ਸੀ ਮੈਂ ਤਾਂ।
ਉਹਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਵੀ ਕਿਹੜੇ ਵੇਲੇ ਭਾਰੂ ਪਈਏ। ਆਦਤ ਆ ਬੁੜੀਆਂ ਦੀ ਇਹ
ਮੈਂ ਆਪਦੇ ਐਗਜ਼ੈਕਟ ਟਾਈਮ ਤੇ ਤਿਆਰ ਸੀ।
ਵੀ ਬੰਦਿਆਂ ਨੂੰ ਕਿਵੇਂ ਥੱਲੇ ਲਈਏ ਆਪਦੇ।
ਮੈਂ ਤਾਂ ਤਿਆਰ ਸੀ ਆਪਦੇ ਟਾਈਮ।
ਤਿਆਰ ਕਰੀ ਕੌਫੀ ਤਾਂ ਤੂੰ ਮੇਰੇ ਆਏ ਤੋਂ ਪੀਣ ਲੱਗੀ ਸੀ।
ਉਹ ਫਿਰ ਮੈਂ ਕਿਹਾ ਜਾਂਦੇ ਹੋਏ ਪੀਊਂਗੀ।
ਹੈਂ,
ਚੱਲ ਕੋਈ ਨਾ।
ਉਹਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਵੀ ਕਿਵੇਂ ਸਾਡੀ ਲੱਤ ਉੱਤੇ ਹੋਵੇ ਬੰਦੇ ਦੇ। ਹੈਂ, ਤੂੰ ਵੀ ਮੰਮੀ ਵਰਗੀ ਆ, ਤੂੰ ਕਿਹੜਾ ਘੱਟ ਆ ਤੂੰ।
ਮੰਮੀ ਹੁਣੀ।
ਉੱਠ ਖੜੇ ਸੀ।
ਲੈ ਮੰਮੀ ਦਾ ਹੋਰ।
ਮੈਂ ਕੀਤਾ ਸੀ ਡੈਡ ਨੂੰ ਕਾਲ ਕੀਤਾ ਸੀ, ਮੈਂ ਕਿਹਾ ਇੰਦਰ ਤੁਰ ਪਏ, ਡੈਡ ਕਹਿੰਦੇ ਹੈ ਤੁਹਾਨੂੰ ਆਂਦਾ ਪੱਗ ਬੰਨਣੀ ਆ। ਫਿਰ ਮੈਂ ਫੇਰ ਸੌਂ ਗਈ।
ਹਾਂ ਬਸ ਉਹ ਮੈਂ ਵੀ ਜਦੋਂ ਤੂੰ ਮੈਨੂੰ 5 ਵਜੇ ਫੋਨ ਲਾਇਆ, 5:30,
ਮੈਂ ਕਿਹਾ ਮੈਂ ਅੱਧੇ ਹੂੰ। ਮੈਨੂੰ ਉਦੋਂ ਆਂਟੀ ਨੇ ਠਾਤਾ ਸੀ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਗੱਲ ਕੀ ਕਰ ਗਿਆ ਤੇਰੇ ਨਾਲ, ਮੈਂ ਤਾਂ ਨੀਂਦ 'ਚ ਹੀ ਸੀਗਾ।
ਹੂੰ।
ਹੂੰ ਕੀ ਕਿਉਂ 1:30 ਵਜੇ ਦਾ ਆਇਆ ਸੀ ਮੈਂ, 2 ਵਜੇ ਸੁੱਤਾ, 3 ਘੰਟੇ ਦਾ ਸੁੱਤਾ, 3 ਘੰਟੇ ਨੀਂਦ ਪੂਰੀ ਹੁੰਦੀ ਹੈ ਕਿਤੇ।
ਹੂੰ।
ਮੈਂ ਫਿਰ ਉੱਠਿਆ 7 ਵਜੇ।
ਅਸੀਂ ਵੀ 1:30 ਵਜੇ ਸੁੱਤੇ ਆ ਰਾਤ ਸਾਰੇ।
ਤੂੰ ਤਾਂ ਵਿਹਲੀ ਆ, ਮੈਂ ਏਡੀ ਦੂਰੋਂ ਆਉਣਾ।
ਹਾਂ।
ਮੈਂ ਫਿਰ ਉੱਠਿਆ 7 ਵਜੇ, ਉੱਠ ਕੇ ਮੈਂ ਕਿਹਾ ਲੈ ਵੀ, ਮੈਂ ਕਿਹਾ ਹੁਣ ਨੂੰ ਤਾਂ ਮੈਂ ਟਾਈਮ ਦਿੱਤਾ ਸੀ 8 ਵਜੇ ਦਾ ਇਹਨੂੰ, ਮੈਂ ਕਿਹਾ ਗਲ ਪਾਉ ਮੇਰੇ ਗਏ ਦੇ ਅੱਜ।
ਗਲ ਕੀ ਮੈਨੂੰ ਦੇਖ ਗਿਆ ਸੀ, ਮੈਂ ਕਿਹਾ 10 ਤਾਂ ਵੱਜ ਗਏ ਬਸ।
ਜੇ ਬਾਹਲੀ ਲੇਟ ਹੁੰਦੇ ਫਿਰ ਆਪਾਂ ਕੱਲ ਨੂੰ ਜਾ ਵੜਦੇ।
ਕੱਲ ਨੂੰ ਨਹੀਂ ਹੋਣਾ ਸੀ, ਕੱਲ ਨੂੰ ਅੱਜ ਹੀ ਮਿਲਣੇ ਪ੍ਰੋਸਪੈਕਟ ਉੱਥੇ।
ਹਾਂ ਹਾਂ ਯੂਨੀ ਵਿੱਚ ਬੇਲੀ ਫਰੀਦਕੋਟ ਦਿਖਾਉਣੇ ਅੱਜ। ਫਰੀਦਕੋਟ ਗਈ ਆ ਤੂੰ ਪਹਿਲਾਂ? ਕਦੋਂ ਗਈ ਆ?
ਤਿੰਨ ਵਾਰੀ।
ਲੈ, ਰਾਹ ਪਤਾ ਤੈਨੂੰ ਕਿੱਧਰ ਦੀ ਜਾਣਾ?
ਹੂੰ।
ਯੂਨੀਵਰਸਿਟੀ ਲੈ ਜਾਏਗੀ?
ਹਾਂ, ਬਾਹਰੋਂ ਬਾਹਰ ਹੀ ਯੂਨੀਵਰਸਿਟੀ ਤਾਂ।
ਚੱਲ ਦੇਖਦੇ ਆ, ਦੇਖਦੇ ਆ, ਮੈਨੂੰ ਲੈ ਕੇ ਜਾਈ ਮੈਨੂੰ।
ਬੱਸ ਅੱਡਾ ਜਿੱਥੇ ਉਹ ਰੋਡ ਕ੍ਰਾਸ ਕਰਕੇ ਯੂਨੀਵਰਸਿਟੀ ਆ ਜਾਣੀ ਆ।
ਹਾਂ ਚਲੋ ਮੈਨੂੰ।
ਪਹਿਲਾਂ ਕਾਲਜ ਆਉਂਦਾ ਕੋਈ ਨਹੀਂ ਹੈ ਯੂਨੀਵਰਸਿਟੀ। ਗਈ ਆ, ਮੇਰੀ ਕਾਉਂਸਲਿੰਗ ਸੀ। ਪਹਿਲਾਂ ਮੈਂ
ਜਦੋਂ BSc ਦੀ Admission ਹੋਈ ਹੈ।
PPMET ਦਾ ਫਰਸਟ ਐਗਜ਼ਾਮ ਦੇਣਾ ਸੀ, ਉਦੋਂ ਗਈ ਸੀ।
ਕਾਹਦਾ?
PPMET BSc ਵਾਸਤੇ ਹੁੰਦਾ ਐਗਜ਼ਾਮ, ਉਦੋਂ ਗਈ ਸੀ।
ਉਹ ਕੀ ਹੁੰਦਾ? ਹਾਂ ਹਾਂ
ਫਿਰ ਮੇਰਾ ਪਲਾਨ ਕੈਂਸਲ ਹੋ ਗਿਆ ਨਰਸਿੰਗ ਦਾ ਉਹ ਸਾਲ।
ਹਾਂ
ਫਿਰ ਮੈਂ ਆਇਲਸ ਚ ਵੜ ਗਈ ਸੀ। ਫਿਰ ਮੈਂ ਸੈਕਿੰਡ ਵਾਰੀ ਗਈ ਸੀ ਅਗਲੇ ਸਾਲ ਉਦੋਂ। ਫਿਰ ਥਰਡ ਟਾਈਮ ਗਈ ਸੀ ਮੈਂ ਕਾਉਂਸਲਿੰਗ, ਬੱਬੂ ਅੰਕਲ ਹੋਣਾ ਨਾਲ, ਸਾਰੇ ਸੀ ਅਸੀਂ ਉਦੋਂ।
ਜਾਣੀ ਤਿੰਨ ਵਾਰੀ ਜਾ ਜਾਈ ਤੂੰ, ਫਿਰ ਤਾਂ ਤੈਨੂੰ ਰਾਹ ਮੂੰਹ ਜ਼ਬਾਨੀ ਚੇਤੇ ਹੋਊਗਾ।
ਹਾਂ, ਪਹਿਲਾਂ ਹੁਣ ਤਾਂ ਪੁਲ ਬਣ ਗਏ, ਉਦੋਂ ਪੁਲ ਨਹੀਂ ਬਣੇ ਹੋਏ ਸੀ।
ਲੈ ਮੈਟੀ ਬਦਲ ਗਈ, ਉਦੋਂ ਗਏ 10 ਸਾਲ ਹੋ ਗਏ।
ਬਸ ਅੱਜ ਮੋਗਾ ਆ ਜਾਣਾ, ਬਾਘਾ ਪੁਰਾਣਾ ਆ ਜਾਣਾ ਨਾਲ ਨੂੰ ਫਰੀਦਕੋਟ।
ਹਾਂ ਉਹ ਰਾਹ ਤਾਂ ਫਰੀਦਕੋਟ ਤੱਕ ਤਾਂ ਮੈਨੂੰ ਵੀ ਪਤਾ, ਮੈਨੂੰ ਯੂਨੀਵਰਸਿਟੀ ਨਹੀਂ ਪਤਾ ਕਿੱਥੇ ਆ।
ਪਤਾ ਮੈਨੂੰ।
ਬਸ ਠੀਕ ਆ। ਆ ਗਿਆ ਆਪਣਾ ਸ਼ਹਿਰ ਜਗਰਾਵਾਂ, ਜਗਰਾਵਾਂ ਠੰਡੀਆਂ ਛਾਵਾਂ।
ਵੱਡਾ ਨਾ ਕਾਫੀ ਇਹ ਵੀ।
ਹਾਂ ਆਪਣਾ ਸ਼ਹਿਰ ਆ ਨਾ ਫਿਰ, ਆਪਣਾ ਸ਼ਹਿਰ ਆ।
ਰਾਏਕੋਟ ਨਹੀਂ ਲੱਗਦਾ ਆਪਾਂ ਨੂੰ।
ਆ ਰਾਏਕੋਟ ਆਪਾਂ ਲੱਗਦਾ ਨੇੜੇ ਤਾਂ ਰਾਏਕੋਟ ਆ, ਪਰ ਰਾਏਕੋਟ ਆਪਾਂ ਘੱਟ ਜਾਂਦੇ ਆ ਥੋੜਾ। ਜਿਹੜਾ ਜਗਰਾਵਾਂ, ਜਗਰਾਵਾਂ 'ਚ ਵੱਧ ਤੇ ਉਹ ਪ੍ਰੇਮ ਆ। ਆਹ ਦੇ ਆ ਗਈਆਂ ਕਚਹਿਰੀਆਂ, ਇੱਥੇ ਬੈਠੇ ਹੋਣੇ ਅੱਧੇ ਤਾਂ ਚੋਬਰ ਆਪਣੇ।
ਤਰਸੇਮ ਵੀਰੇ ਕੋਲੇ ਆਪਾਂ ਆਏ ਤਾਂ ਸੀ ਜੋਤ ਦੇ ਕੱਪੜੇ ਲੈਣ ਜਗਰਾਮੀ।
ਹਾਂ ਹਾਂ ਰਾਈਟ ਚੋਇਸ ਵਾਲਿਆਂ ਦੇ ਸਭ ਤੋਂ ਪੁਰਾਣਾ ਸਿਨੇਮਾ ਰੈੱਡ ਵੇਵ, ਇਹਦੇ 'ਚ ਹੀ ਫਿਲਮ ਦੇਖਣ ਆਏ ਸੀ ਸਿੰਘ ਵਰਸਸ ਕੌਰ।
ਹੂੰ। ਜਦੋਂ ਛਿੱਤਰ ਪਏ ਸੀ ਡੈਡ ਤੋਂ।
ਹਾਂ ਇਹ ਨਹੀਂ ਭੁੱਲਦਾ ਲਾਲ ਪੈਲਸ।
ਕੁੱਟ ਕਾਹਤੋਂ ਪਈ ਸੀ?
ਗੁੱਟ ਗੁੱਟ ਯਾਰ ਫਿਲਮ ਲੱਗੀ ਵੀ ਸੀ ਸਿੰਘ ਵਰਸਸ ਕੌਰ, ਅਸੀਂ ਉਦੋਂ 11ਵੀਂ ਚ ਹੁੰਦੇ ਸੀਗੇ ਤੇ ਅਸੀਂ ਬੰਕ ਮਾਰਦੇ ਹੁੰਦੇ ਸੀ।
ਹੂੰ। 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 ਹੂੰ
ਬੰਕ ਮਾਰ ਕੇ ਪਹਿਲਾਂ ਵੀ ਫਿਲਮਾਂ ਦੇਖੀਆਂ ਤਿੰਨ ਚਾਰ, ਯਾਨੀ ਕਿ ਜਿਹੜਾ ਉਦੋਂ ਅਸੀਂ ਸਕੂਟਰ ਤੇ ਆਉਂਦੇ ਹੁੰਦੇ ਸੀ, ਆਪਣੇ ਕੋਲ ਸਕੂਟਰ ਹੁੰਦਾ ਸੀਗਾ, ਤੇ ਮੇਰੇ ਜਿਹੜੇ ਨਾਲ ਦੇ ਹੁੰਦੇ ਸੀ ਤੇ ਚਾਰ ਜਾਣੇ ਸੀਗੇ ਅਸੀਂ।
ਹੂੰ
ਕਦੇ ਕੋਈ ਲੈ ਜਾਂਦਾ ਸੀ ਆਪਦਾ ਸਾਧਨ, ਕਦੇ ਕੋਈ ਲੈ ਜਾਂਦਾ ਸੀ। ਉਦਣ ਅਸੀਂ ਕੀ ਕੀਤਾ, ਇੱਧਰ ਰਾਜੂ ਦੇ ਖੜਾ ਗਏ, ਅੱਡੇ 'ਚ ਹੀ ਦੁਕਾਨ ਸੀ ਰਾਜੂ ਦੀ ਮੋਬਾਈਲਾਂ ਵਾਲੇ ਦੀ, ਉੱਥੇ ਲਾ ਗਏ ਮੋਟਰਾਂ ਜਾਂ ਸਕੂਟਰ ਹੀ ਉੱਥੇ ਲਾ ਜਾਂਦੇ ਹੁੰਦੇ ਸੀਗੇ।
ਹੂੰ
ਪਹਿਲਾਂ ਤਾਂ ਮੀਨਜ਼ ਅਸੀਂ ਉੱਥੇ ਲਾ ਕੇ ਬੱਸਾਂ ਤੇ ਜਾਂਦੇ ਹੁੰਦੇ ਸੀ ਦੇਖਣ।
ਹੂੰ
ਉਦਣ ਕੀ ਕੀਤਾ, ਉਦਣ ਮੈਂ ਆਪਣੇ ਪਿੰਡ ਦਾ ਹੀ ਸੀ ਮੁੰਡਾ ਕਾਕੜੀ, ਉਹ ਮੋਟਰਸਾਈਕਲ ਲੈ ਗਿਆ, ਕਹਿੰਦਾ ਆਪਾਂ ਮੋਟਰਸਾਈਕਲ ਤੇ ਚੱਲਦੇ ਹਾਂ। ਅਸੀਂ ਚਾਰ ਜਾਣੇ ਸੀਗੇ ਤੇ ਅਸੀਂ ਚੱਲ ਭਾਈ ਫਿਲਮ ਦੇਖਣ ਜਾ ਵੜੇ।
ਹੂੰ
ਫਿਲਮ ਦੇਖ ਕੇ ਜਾ ਵੜੇ, ਜਿਹੜਾ ਕੰਟੀਨ ਵਾਲਾ ਸੀਗਾ ਟੋਨੀ, ਉਹਨੇ ਕੀ ਕੀਤਾ, ਡੱਲੇ, ਅਸੀਂ ਡੱਲੇ ਵੱਲ ਦੀ ਮੁੜ ਕੇ ਆਏ ਸੀਗੇ। ਡੱਲਾ ਇੱਥੋਂ ਗਏ ਕੌਂਕਿਆਂ ਨੂੰ, ਕੌਂਕਿਆਂ ਤੋਂ ਡੱਲਾ। ਜਦੋਂ ਅਸੀਂ ਡੱਲੇ ਗਏ, ਡੱਲੇ ਨਾ ਪਾਪੜਾਂ ਵਾਲਾ ਜਾਂਦਾ ਸੀਗਾ, ਅਸੀਂ ਰਾਹ ਚੋਂ ਪਾਪੜ ਖਾਣ ਲੱਗ ਗਏ।
ਹੂੰ।
ਜਦੋਂ ਪਾਪੜ ਖਾਣ ਲੱਗ ਗਏ, ਜਿਹੜਾ ਕੰਟੀਨ ਵਾਲਾ ਸੀ ਉਹਨੇ ਸਾਨੂੰ ਦੇਖ ਲਿਆ।
ਉਹਨੇ ਕਰਤਾ ਕੰਮ।
ਉਹਨੇ ਮੈਨੂੰ ਨਹੀਂ ਜਾਣੀ ਕਿ ਇਕੱਲੇ ਨੂੰ ਦੇਖਿਆ ਸੀ, ਜਿਹੜੇ ਨਾਲ ਦਿਆਂ ਨੇ ਮੇਰਾ ਮੂੰਹ ਮਾ ਲਪੇਟਿਆ ਵੇ ਚੰਗੀ ਤਰ੍ਹਾਂ ਪੂਰੀ ਨਾ, ਜਿਹੜੇ ਉਹ ਨਾਲ ਦੇ ਸੀਗੇ ਮੂੰਹ ਉਹਨਾਂ ਦੇ ਵੀ ਲਪੇਟੇ ਵੀ, ਪਰ ਜਦੋਂ ਉਹ ਖਾਣ ਲੱਗੇ ਉਹ ਕੁਦਰਤੀ ਉਹ ਲੰਘਿਆ ਕੋਲ ਦੀ, ਉਹਨੇ ਦੇਖ ਲਏ ਉਹ।
ਹੂੰ ਹੂੰ ਹਾਂ
ਤੇ ਉਹ ਕਮਰਸ ਸੀਗੇ, ਮੈਂ ਆਰਟਸ ਸੀਗਾ, ਯਾਨੀ ਰਹਿੰਦੇ ਹੀ ਇਕੱਠੇ ਸੀਗੇ।
ਹੂੰ
ਤੋਂ ਬਾਅਦ ਉਹਨੇ ਕੀ ਕੀਤਾ, ਉਹ ਭਾਈ ਤਿੰਨਾਂ ਨੂੰ ਪਹਿਲਾਂ ਲੈ ਗਿਆ ਤੜਕਿਓਂ ਉਠਾ ਕੇ, ਉਹ ਟੈਸਟ ਦੇ ਜਾਂਦੇ ਸੀਗੇ, ਉਹਨੂੰ ਲੈ ਗਿਆ ਕਲਾਸ ਚੋਂ ਉਠਾ ਕੇ।
ਹੂੰ ਹੂੰ
ਤੇ ਉਹ ਕਹਿੰਦਾ ਜਦੋਂ ਪ੍ਰਿੰਸੀਪਲ ਭਾਈ ਡੰਡੇ ਲਾਉਣ ਲੱਗ ਗਈ ਇਹਨਾਂ ਦੇ, ਪਹਿਲਾਂ ਕਹਿੰਦੀ ਇਹਨਾਂ ਦੇ ਘਰੇ ਫੋਨ ਲਾਓ, ਕਹਿੰਦੇ ਇਹਨਾਂ ਨੂੰ ਘਰੋਂ ਘਰੀ ਤੋਰੋ। ਤੇ ਉਹ ਡੰਡੇ ਲਾਈ ਜਾਵੇ, ਚੱਲ ਡੰਡੇ ਲਾ ਲੂ ਕੇ ਥੱਕ ਗਈ। ਉਹ ਜਦੋਂ ਮੁੜ ਕੇ ਆਇਆ, ਉਹ ਕਹਿੰਦਾ ਯਾਰ ਤੁਸੀਂ ਤਿੰਨ ਨਹੀਂ ਸੀ, ਕਹਿੰਦਾ ਇੱਕ ਜਣਾ ਹੋਰ ਸੀ ਤੁਹਾਡੇ ਨਾਲ, ਉਹ ਕਹਿੰਦੇ ਆ ਲੈ ਕੇ ਆਓ।
ਹੂੰ।
ਤੇ ਭਾਈ ਉਹਨਾਂ ਨੇ ਉਹਨਾਂ ਦੀ ਸਾਰੀ ਕਲਾਸ ਦਾ ਰਜਿਸਟਰ ਚੈੱਕ ਕੀਤਾ, ਅਟੈਂਡੈਂਸ ਵੀ ਕਿਹੜੇ ਕਿਹੜੇ ਕੱਲ ਐਬਸੈਂਟ ਸੀਗੇ। ਫਿਰ ਉਹ ਨਾਲ ਨਾਲ ਹੀ ਕਲਾਸਾਂ ਸੀਗੀਆਂ ਸਾਡੀਆਂ, ਫਿਰ ਉਹ ਸਾਡੀ ਕਲਾਸ 'ਚ ਆ ਗਿਆ ਭਾਈ। ਜਦੋਂ ਉਹਨੇ ਅਟੈਂਡੈਂਸ ਰਜਿਸਟਰ ਚੈੱਕ ਕੀਤਾ, ਮੈਂ ਭਾਈ ਘਰੋਂ ਤਾਂ ਆਇਆ ਸੀ, ਉਹ ਐਬਸੈਂਟ ਸੀ। ਉਹ ਕਹਿੰਦੇ ਮੈਂ ਬਾਹਰ, ਮੈਂ ਵੀ ਟੈਸਟ ਦੇਈ ਜਾਂਦਾ ਸੀਗਾ ਲੌਬੀ 'ਚ ਬੈਠੇ, ਮੈਨੂੰ ਕਹਿੰਦੇ ਵੀ ਆ ਜਾ।
ਨਾਨਕਸਰ।
ਚਲ ਭਾਈ ਮੈਂ ਵੀ ਜਾ ਵੜਿਆ। ਉਦੋਂ ਤਾਂ ਉਹ ਡੰਡੇ ਡੁੰਡੇ ਲਾ ਕੇ ਉਹਨਾਂ ਦੇ ਥੱਕ ਗਈ ਸੀ। ਪ੍ਰਿੰਸੀਪਲ ਜੀ ਜਿਹੜੀ ਸੀਗੀ ਉਹ ਥੋੜੀ ਬਜ਼ੁਰਗ ਸੀਗੀ, ਪਰ ਰੋਹਬ ਬਹੁਤ ਸੀ ਉਹਦਾ।
ਹਾਂਜੀ।
ਜਿੰਨਾ ਟਾਈਮ ਉਹ ਰਹੀ ਆ, ਉਹਨੂੰ ਬੇਬੇ ਬੇਬੇ ਕਹਿੰਦੇ ਸੀ। ਜਿੰਨਾ ਟਾਈਮ ਉਹ ਰਹੀ ਆ ਨਾ, ਮੈਂ ਕਹਿੰਦਾ ਸਕੂਲ ਦੀ ਪੂਰੀ ਚੜ੍ਹਤ ਰਹੀ ਆ ਭਾਈ ਦਾਨ ਸਿੰਘ ਦੀ। ਤੇ ਉਦੋਂ ਬਾਅਦ ਕੀ ਕੀਤਾ ਉਹਨੇ, ਚੱਲ ਭਾਈ ਮੈਨੂੰ ਕਹਿੰਦੀ ਹੱਥ ਕਰ, ਮੈਂ ਭਾਈ ਐ ਸਿੱਧੇ ਕਰ ਲਏ, ਸਿੱਧੇ ਨਹੀਂ ਕਹਿੰਦੀ ਪੁੱਠੇ ਕਰ। ਭਾਈ ਪੁੱਠੇ ਹੱਥਾਂ ਦੇ ਪਹਿਲਾਂ ਉਹਨੇ ਡੰਡੇ ਲਾਏ, ਚਾਰ ਪੰਜ ਹੀ ਲਾਏ ਮੇਰੇ ਤਾਂ, ਕਿਉਂਕਿ ਉਹ ਥੱਕ ਗਈ ਸੀਗੀ।
ਹੂੰ ਹੂੰ
ਉਹਨਾਂ ਨੂੰ ਤਿੰਨਾਂ ਨੂੰ ਪਹਿਲਾਂ ਉਹਨੇ ਘੜਿਆ ਪੂਰਾ। ਉਦੋਂ ਬਾਅਦ ਕਹਿੰਦੀ ਲਾਓ ਇਹਨਾਂ ਦੇ ਘਰੇ ਫੋਨ, ਇਹਨਾਂ ਦੇ ਬੈਗ ਦੇ ਕੇ ਤੋਰੋ ਘਰ ਨੂੰ। ਭਾਈ ਮੈਂ ਡਰ ਗਿਆ। ਇੱਕ ਉਦੋਂ ਮੈਂ ਵਾਲ ਨਵੇਂ ਨਵੇਂ ਕਟਾਏ ਸੀਗੇ, ਡੈਡੀ ਉਹੀ ਖਿੱਚਦਾ ਸੀਗਾ ਵੀ ਵਾਲ ਕਾਹਤੋਂ ਕਟਾਤੇ ਇਹਨੇ।
ਹਾਂ।
ਜਿਹੜੇ ਸਾਡੇ ਨਾਲ ਸੀ ਸਾਰੇ, ਅਸੀਂ ਸਾਰਿਆਂ ਨੇ ਤਾਜ਼ੇ ਵਾਲ ਕਟਾਏ ਸੀਗੇ, ਇੱਕ ਦੂਜੇ ਨੂੰ ਦੇਖ ਦੇਖ ਕੇ ਹੀ ਕਟਾਤੇ।
ਹੂੰ।
ਤੇ ਡੈਡੀ ਉਹਨਾਂ ਤੇ ਵੀ ਲੱਗਦਾ ਸੀਗਾ ਵੀ ਇਹਨਾਂ ਨੇ ਮੇਰੇ ਸਾਲਿਆਂ ਨੇ ਮੇਰੇ ਵਾਲਾ ਵੀ ਵਿਗਾੜਤਾ। ਤੇ ਅਸੀਂ ਫੇਰ ਕੀ ਹੋਇਆ, ਜਦੋਂ ਉਹਨਾਂ ਨੇ ਭਾਈ ਡੈਡੀ ਨੂੰ ਫੋਨ ਲਾਇਆ, ਡੈਡੀ ਭੈਣੇ ਕੋਲੇ ਹੀ ਫਿਰਦਾ ਸੀ ਮਾਣੂ ਕੇ।
ਹੂੰ। ਅੱਛਾ।
ਜਦੋਂ ਮਾਣੂ ਉਹਨਾਂ ਨੇ ਉਹਨਾਂ ਦੇ ਘਰੇ ਵੀ ਫੋਨ ਲਾਇਆ ਦੂਜਿਆਂ ਦੇ, ਉਹਨਾਂ ਨੇ ਮੇਰੇ ਸਾਲੇ ਨੰਬਰ ਗਲਤ ਦਿੱਤੇ ਵੇ ਸੀਗੇ ਘਰਦਿਆਂ ਦੇ, ਮੇਰਾ ਨੰਬਰ ਸਹੀ ਦਿੱਤਾ ਸੀ ਇੱਕ।
ਹੂੰ।
ਡੈਡੀ ਫਿਰਦਾ ਮਾਣੂ ਕੇ ਸੀ। ਡੈਡੀ ਭਾਈ, ਡੈਡੀ ਕਹਿੰਦਾ ਕੀ ਹੋ ਗਿਆ?
ਹੋਈ ਸ਼ਤਰਾਈ।
ਕਹਿੰਦੀ ਵੀ ਗੱਲ ਕਰਨੀ ਤੁਹਾਡੇ ਨਾਲ, ਵੀ ਸਕੂਲੇ ਆ ਜਾਓ। ਡੈਡੀ ਕਹਿੰਦਾ ਖੜ ਜਾਓ ਜੀ, ਮੈਂ ਇੱਥੇ ਮਾਣੂ ਕੇ ਆ, ਵੀ ਆ ਗਿਆ 10 ਮਿੰਟਾਂ 'ਚ।
ਹੂੰ।
ਜਦੋਂ ਅਸੀਂ ਭਾਈ ਚਾਰੇ ਜਾਣੇ ਅਸੀਂ ਆਏ ਮਗਰ ਹੱਥ ਕਰੀਏ ਨਾ, ਆਏ ਟੌਰ ਨਾ ਖੜੇ ਆਏ। ਭਾਈ ਡੈਡੀ ਜਦੋਂ ਲੰਘਿਆ ਮੂਹਰੇ ਖੜੇ, ਯਾਨੀ ਕਿ ਦੋ ਆਫਿਸ ਆ, ਇੱਕ ਤਾਂ ਪ੍ਰਿੰਸੀਪਲ ਦਾ, ਇੱਕ ਇੱਧਰ ਵਾਈਸ ਪ੍ਰਿੰਸੀਪਲ ਦਾ, ਅਸੀਂ ਉੱਥੇ ਖੜੇ ਸਾਰੇ ਜਾਣੇ ਆਏ, ਚਾਰੇ ਜਾਣੇ, ਮੂਹਰੇ ਸੋਫਾ ਲੱਗਿਆ, ਅਸੀਂ ਮਗਰ ਖੜੇ।
ਹੂੰ। ਹੂੰ।
ਡੈਡੀ ਜਦੋਂ ਦੇਖ ਕੇ ਲੰਘਿਆ, ਇਹ ਡੈਡੀ ਕਹਿੰਦਾ ਹੱਸ ਕੇ ਜੀ ਕਰਤਾ ਫਿਰ ਕਾਂਡ ਹੈ ਭਾਈ, ਐਂ ਜੀ ਕਹਿ ਕੇ ਉਹ ਗਾਂਹ ਲੰਘ ਗਿਆ।
ਹਾਂ।
ਅਸੀਂ ਹੱਸਣ ਲੱਗ ਗਏ। ਸਾਨੂੰ ਤਾਂ ਐਂ ਸੀ ਵੀ ਇਹਨੇ ਕਿਹੜਾ ਕੁਛ ਕਹਿਣਾ, ਮੈਨੂੰ ਤਾਂ ਐਂ ਸੀਗਾ ਵੀ ਜਿਹੜਾ ਟੱਚ ਜੀ ਕਰਕੇ ਲੰਘ ਗਿਆ।
ਹਾਂ। ਹੂੰ।
ਉਹ ਤੋਂ ਬਾਅਦ ਭਾਈ ਕੀ ਹੋਇਆ, ਬੇਬੇ ਨੇ ਮੈਨੂੰ ਅੰਦਰ ਸੱਦ ਲਿਆ ਪ੍ਰਿੰਸੀਪਲ ਨੇ, ਕਹਿੰਦੀ ਇੰਦਰਜੀਤ ਨੂੰ ਸੱਦ ਕੇ ਲੈ ਕੇ ਆਓ।
ਹੂੰ। ਹੂੰ।
ਉਹਨੇ ਭਾਈ ਪਹਿਲਾਂ ਗੱਲ ਦੱਸਤੀ ਡੈਡੀ ਨੂੰ, 10 ਮਿੰਟ ਹੋ ਗਏ ਬੈਠੇ ਨੂੰ। ਡੈਡੀ ਨੂੰ ਜਦੋਂ ਉਹਨੇ ਪੂਰੀ ਗੱਲ ਗੁੱਲ ਦੱਸਤੀ, ਬੇਬੇ ਕਹਿੰਦੀ ਸੱਦ ਕੇ ਲੈ ਕੇ ਆਓ ਇੰਦਰਜੀਤ ਸਿੰਘ ਨੂੰ ਝੋਲਣਾ ਤੋਂ। ਭਾਈ ਉਹ ਮੈਨੂੰ ਲੈ ਗਏ ਸੱਦ ਕੇ, ਮੱਗਾ ਹੁੰਦਾ ਸੀ ਉਹ ਮੈਨੂੰ ਸੱਦ ਕੇ ਲੈ ਗਿਆ ਭਾਈ। ਤੇ ਸੱਦ ਕੇ ਲੈ ਗਿਆ, ਡੈਡੀ ਨੇ ਕੁਛ ਨਹੀਂ ਕੀਤਾ। ਉੱਥੇ 4-5 ਮੈਡਮਾਂ ਖੜੀਆਂ ਸੀ, ਇੱਕ ਪ੍ਰਿੰਸੀਪਲ ਸੀ, ਵਾਈਸ ਪ੍ਰਿੰਸੀਪਲ ਸੀ।
ਹੂੰ।
ਭਾਈ ਮੈਂ ਅੰਦਰ ਵੜਿਆ ਨਹੀਂ, ਡੈਡੀ ਸ਼ੁਰੂ ਹੋਇਆ ਨਹੀਂ, ਬਾਹਲੇ ਲਫੇੜੇ ਲਾਏ ਉਹ ਮੇਰੇ ਤਾਂ ਉਹਨੇ, ਇੰਨੇ ਲਫੇੜੇ ਲਾਏ ਟੀਚਰਾਂ ਦੇ ਸਾਹਮਣੇ, ਪ੍ਰਿੰਸੀਪਲ ਸਾਹਮਣੇ।
ਚਲੋ ਕਿਹੜੇ ਮੈਂ। ਹੂੰ। ਟੀਚਰਾਂ ਸਾਹਮਣੇ। ਹੂੰ।
ਬਾਅਦ ਚੋਂ ਪ੍ਰਿੰਸੀਪਲ ਛਡਾਈ ਜਾਵੇ, ਬਸ ਕਰੋ ਜੀ, ਬਸ ਕਰੋ ਤੁਸੀਂ, ਬਸ ਬਸ ਕਰੋ ਭਾਈ ਸਾਹਿਬ, ਬਸ ਕਰੋ, ਬਹੁਤ ਆ ਬਹੁਤ ਆ, ਇੰਨਾ ਨਹੀਂ ਕੁੱਟੀਦਾ ਹੁੰਦਾ।
ਹਾਂ। ਹੂੰ। ਹੂੰ।
ਡੈਡੀ ਨੇ ਨਾਲੇ ਤਾਂ ਉਦਣ ਮੇਰੇ ਤੇ ਜਿਹੜਾ ਨਾ ਬਾਕੀਆਂ ਨੂੰ ਕਿੱਥੇ ਕੁੱਟਣਾ ਸੀ ਉਹਨੇ, ਉਹਦਾ ਮੈਨੂੰ ਕੁੱਟਣਾ ਸੀ।
ਬਾਕੀਆਂ ਨੂੰ ਵੀ ਕੁੱਟੇ ਦਿੰਦਾ ਨੂੰ।
ਨਾਲੇ ਤਾਂ ਉਦਣ ਮੇਰੇ ਤੇ ਜਿਹੜਾ ਮੈਂ ਜੂੜਾ ਕਟਾਇਆ ਸੀ ਉਹ ਖਿੱਚ ਲਈ ਡੈਡੀ ਦੀ, ਨਾਲੇ ਉਹ ਕਹਿੰਦਾ ਤੂੰ ਹੁਣ ਬੰਕ ਮਾਰੀ ਸਹੀ।
ਹੂੰ।
ਭਾਈ ਉਦੋਂ ਬਾਅਦ ਨਾ ਤਾਂ ਮੈਨੂੰ ਸਿੰਘ ਵਰਸਸ ਕੌਰ ਫਿਲਮ ਭੁੱਲੀ ਅੱਜ ਤੱਕ, ਮੈਨੂੰ ਸਾਰੀ ਚੇਤੇ ਆ।
ਹੂੰ।
ਪਰ ਡੈਡੀ ਨਾ ਘਰੇ ਆ ਕੇ ਵਿਚਾਰਾ, ਮੰਮੀ ਕਹਿੰਦੀ ਡੈਡੀ ਵੀ ਨਹੀਂ, ਡੈਡੀ ਨੇ ਰੋਟੀ ਨਹੀਂ ਖਾਧੀ ਘਰੇ ਆ ਕੇ। ਫਿਰ ਮੈਂ ਡੈਡੀ ਨੂੰ ਮਨਾਇਆ, ਡੈਡੀ ਤੂੜੀ ਵਾਲੇ ਆ ਕੇ, ਮੰਮੀ ਕਹਿੰਦੀ ਡੈਡੀ ਤੇਰਾ ਵੀ, ਡੈਡੀ ਮੈਨੂੰ ਕਹਿੰਦੀ ਠੀਕ ਜਿਹਾ ਨਹੀਂ ਲੱਗਿਆ ਵੀ ਪਤਾ ਨਹੀਂ ਰੋਇਆ, ਪਤਾ ਨਹੀਂ ਕੀ ਗੱਲ ਹੋਈ।
ਹੂੰ।
ਚੱਲ ਫਿਰ ਮੈਂ ਡੈਡੀ ਨੂੰ ਮਨਾਇਆ, ਤਾਂ ਕਰਕੇ ਐਂ ਕੰਮ ਹੋਇਆ। ਜਿਹੜੀ ਗਿੱਪੀ ਗਰੇਵਾਲ ਦੀ ਸਿੰਘ ਵਰਸਸ ਕੌਰ ਉਹ ਨਹੀਂ ਭੁੱਲਣੀ ਬਾਈ। ਹਾਂਜੀ, ਸੋ ਹੁਣ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ Baba Farid University of Health Science. ਇੱਥੋਂ ਕੀ ਪਤਾ ਕਰਨਾ ਹੁਣ?
ਐਡਮਿਸ਼ਨਸ।
ਭਰ ਲਾ ਫਾਰਮ।
ਚਲੋ ਜੀ ਚਲੋ ਮੈਡਮ, ਮਸਾਂ ਨਿਬੜਿਆ ਕੰਮ। ਲਓ ਵੀ ਫਰੀਦਕੋਟ ਵਾਲਿਓ, ਇੱਕ ਗੱਲ ਦੱਸੋ ਵੀ ਜਿਹੜੀ ਆ ਨਹਿਰ ਆ, ਚਲੋ ਫਰੀਦਕੋਟ ਕਾਹਨੂੰ, ਆਪਾਂ ਸਾਰੇ ਹੀ ਆਪਾਂ ਮੈਨੂੰ ਇਹਦੇ ਬਾਰੇ ਕੋਈ ਬਾਹਲੀ ਜਾਣਕਾਰੀ ਨਹੀਂ। ਆਮ ਆਪਾਂ ਦੇਖਦੇ ਆਂ ਵੀ ਜਿਹੜੀਆਂ ਨਹਿਰਾਂ ਹੁੰਦੀਆਂ ਉਹ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਜਾਂਦੀਆਂ ਹੁੰਦੀਆਂ, ਪਰ ਜਿਹੜੀ ਆ ਫਰੀਦਕੋਟ ਦੇ ਵਿੱਚ ਨਹਿਰ ਆ ਇਹ ਲਹਿੰਦੇ ਤੋਂ ਚੜ੍ਹਦੇ ਵੱਲ ਜਾਂਦੀ ਆ। ਇਹ ਪਹਿਲੀ ਨਹਿਰ ਦੇਖੀ ਆ ਮੈਂ ਅੱਜ। ਇਹਦਾ ਕੀ ਕਾਰਨ ਆ, ਜਿਹਨੂੰ ਜਿਹਨੂੰ ਵੀ ਪਤਾ ਉਹ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੀ ਇਹ ਫਰੀਦਕੋਟ ਵਾਲੀ ਨਹਿਰ ਆ ਇਹ ਲਹਿੰਦੇ ਤੋਂ ਚੜ੍ਹਦੇ ਵੱਲ ਕਾਹਤੋਂ ਜਾਂਦੀ ਆ ਤੇ ਕਿੱਧਰ ਨੂੰ ਜਾਂਦੀ ਆ। ਦੇਖੋ ਇਹ ਹੈਰਾਨੀ ਦੀ ਗੱਲ ਆ, ਮੈਂ ਤਾਂ ਪਹਿਲੇ ਦਿਨ ਦੇਖੀ ਆ ਨਹਿਰ ਇਹ ਜਿਹੜੀ ਲਹਿੰਦੇ ਤੋਂ ਚੜ੍ਹਦੇ ਨੂੰ ਜਾਂਦੀ ਆ। ਆਮ ਆਪਾਂ ਦੇਖਦੇ ਆ ਵੀ ਚੜ੍ਹਦੇ ਤੋਂ ਲਹਿੰਦੇ ਵੱਲ ਆਉਂਦੀਆਂ ਹੁੰਦੀਆਂ, ਪਾਣੀ ਜਿਹੜਾ ਉਹ ਲਹਿੰਦੇ ਵੱਲ ਨੂੰ ਆਉਂਦਾ ਹੁੰਦਾ, ਪਰ ਇਹ ਪਾਣੀ ਚੜ੍ਹਦੇ ਵੱਲ ਨੂੰ ਜਾਂਦਾ। ਅੱਛਾ, ਇੱਥੇ ਵੀ ਅਸਤੀਆਂ ਪਾਉਂਦੇ ਆ ਹੈ।
ਹੂੰ।
ਆਓ ਜੀ, ਗੱਡੀ ਦਾ ਡਰਾਈਵਰ ਚੇਂਜ ਕਰਨ ਲੱਗੇ ਆ। ਗੱਡੀ ਦਾ ਡਰਾਈਵਰ ਕੀਤਾ ਚੇਂਜ। ਚਲੋ ਜੀ। ਹੈਂਡ ਬ੍ਰੇਕ ਕੌਣ ਸਿੱਟੂ?
ਭੁੱਲ ਗਈ ਸੀ।
ਭੁੱਲ ਗਈ ਸੀ? ਮੈਨੂੰ ਤਾਂ ਲੱਗਦਾ ਤੂੰ ਗੱਡੀ ਵੀ ਭੁੱਲ ਗਈ।
ਮੈਂ ਕਿਹਾ ਹੁਣ ਡੇਲੀ ਨਹੀਂ ਨਾ ਚੱਲਦੀ, ਟਾਈਮ ਨਹੀਂ ਹੁੰਦਾ ਕਰਕੇ।
ਓਏ ਫੇਰ ਕੀ ਹੁੰਦਾ ਜੇ ਨਹੀਂ, ਡੇਲੀ ਦੀ ਨਹੀਂ ਗੱਲ ਆਉਂਦੀ, ਜਿਹੜੀ ਚੀਜ਼ ਬੰਦੇ ਨੇ ਇੱਕ ਵਾਰੀ ਸਿੱਖ ਲਈ ਉਹ ਤਾਂ ਭੁੱਲਦਾ ਹੀ ਨਹੀਂ।
ਹੁਣ ਮੈਂ ਨਹੀਂ ਭੁੱਲੀ, ਦੇਖੋ।
ਹਾਂ, ਪੰਜਵਾਂ ਗੇਅਰ ਪਾ।
ਪੰਜਵਾਂ ਨਹੀਂ,
ਪਾ ਪੰਜਵਾਂ ਗੇਅਰ, ਉਹੀ ਡਰੀ ਜਾਨੀ ਆ।
ਪੰਜ।
ਪਾ ਪੰਜਵਾਂ ਗੇਅਰ, ਕੰਨੀ ਨਹੀਂ ਦੇਖਣਾ ਜਦੋਂ ਗੱਡੀ ਦਾ ਗੇਅਰ ਪਾਉਣਾ। ਤੈਨੂੰ ਆਇਆ ਵੀ ਪੰਜਵੇਂ 'ਚ ਪਤਾ ਨਹੀਂ ਵੱਧ ਭਜਾਉਣੀ ਪਊ ਹਨਾ। ਨਹੀਂ ਨਹੀਂ, ਇਹ ਨਹੀਂ, ਪੰਜਵੇਂ 'ਚ ਆਪਾਂ 80 ਤੱਕ ਜਾ ਸਕਦੇ ਆ।
ਮੈਨੂੰ ਡਰ ਲੱਗਦਾ ਬਸ ਹੋਰ ਤਾਂ ਕੁਛ।
ਉਹ ਨਹੀਂ ਹੁੰਦਾ। ਖਿੱਚਦੀ ਡਰਾਈਵਰਨੀ ਗੱਡੀ ਟੱਪ ਗੇਅਰ ਵਿੱਚ ਪਾ ਕੇ। ਰੋਕ ਲਾ ਇੱਧਰ, ਜੂਸ ਜਾਸ ਪੀ ਲਈਏ ਯਾਰ।
ਹੁਣ ਨਹੀਂ ਰੋਕਣਾ।
ਉਹ ਰੋਕ ਲਾ। ਸਿਕੰਦਰ ਵੱਧ ਪਾ ਦੀ ਬਾਈ। ਉਹ ਮਿੱਠਾ ਮਿੱਠਾ ਨਾ ਪਾਈ ਬਾਈ ਦੋਹਾਂ 'ਚ ਹੀ। ਨੂਣ ਪਾਉਣਾ ਤੂੰ? ਚੱਲ ਨੂਣ ਪਾ ਦਿਓ ਫਿਰ। ਇੱਕ 'ਚ ਤਾਂ ਨੂਣ ਬਣਾ ਪਾਈ ਬਾਈ। ਬਸ ਕਰ ਹੁਣ, ਤੇ ਚਟਣੀ ਅਜੀਬ ਨਾ ਜੀ। ਹੁਣ ਆਪਾਂ ਨੂੰ ਲੱਗੀ ਸੀਗੀ ਭੁੱਖ ਤੇ ਤਾਂ ਹੀ ਆਪਾਂ ਰੁਕੇ ਸੀਗੇ ਗ੍ਰੀਨ ਸਟਾਰ ਵੈਸ਼ਨੂੰ ਢਾਬਾ। ਇਹਨਾਂ ਦਾ ਖਾਦਾ ਆਪਾਂ ਪਨੀਰ ਬਟਰ ਮਸਾਲਾ, ਬਹੁਤ ਸਵਾਦ ਸੀਗਾ। ਤੇ ਜਿਹੜਾ ਵੀ ਇੱਧਰ ਨੂੰ ਆਉਂਦਾ ਜ਼ਰੂਰ ਰੁਕਿਆ ਕਰੋ। ਆ ਕੋਟਕਪੂਰੇ ਤੋਂ ਜਿਹੜਾ ਮੋਗੇ ਨੂੰ ਰੋਡ ਜਾਂਦਾ। ਜਵਾਕੜੀ ਆ।
ਜੋਏ। ਮੇਰੀ ਤੇ ਤਾਰੇ ਦੀ ਫੇਵਰੇਟ ਹੈ।
ਬਸ ਲੈ ਕੀ ਨਿਕਲਿਆ? ਮੱਛੀਆਂ।
ਖਾਣੀ ਤੁਸੀਂ?
ਇਹਨਾਂ ਦੇ ਵਿੱਚ ਵੀਡੀਓ ਦੇਖੀ ਸੀ ਇੱਕ ਚ ਛੁੰਡ ਪਏ ਪਏ ਸੀਗਾ ਲੱਡੂ ਜਿਹੇ ਦੇ ਵਿੱਚ।
ਉਹ ਬਸ। ਲਓਗੇ ਇੱਕ?
ਮੈਂ ਤਾਂ ਨੀ ਲੈਣੀ, ਮੇਰੇ ਕੋਲ ਤਾਂ ਗੁੜ ਆ।
ਜੇ ਤਾਰਾ ਹੁੰਦਾ।
ਤਾਰੇ ਨੇ ਤਾਂ ਤੈਨੂੰ ਵੀ ਨਹੀਂ ਖਾਣ ਦੇਣੀ ਸੀ, ਉਹਨੇ ਤੇ ਇੱਥੋਂ ਵੀ ਖੋਹ ਲੈਣੀ ਸੀ।
ਨਹੀਂ, ਆਈ ਨਹੀਂ, ਉਹ ਇੱਕ ਮੈਨੂੰ ਦਿੰਦਾ ਹੁੰਦਾ, ਇੱਕ ਆਪ ਖਾਂਦਾ ਹੁੰਦਾ।
ਲੱਡੂ।
ਹੂੰ।